ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਸੰਗਤਾਂ ਨੂੰ ਰਾਹਤ ਭਰੀ ਖਬਰ ਦੇ ਦੇਵਾਂ ਕਿ ਸਾਡੇ ਸਸਰਾਲੀ ਬੰਨ੍ਹ ਤੇ ਜਿਹੜੀ ਢਾਹ ਲੱਗੀ ਹੈ, ਉਹ ਸਾਡੀ ਹੈਲਪ ਕਰਨ ਦੇ ਵਾਸਤੇ ਫੋਰਸ ਪਹੁੰਚੀ ਹੈ ਜੀ। ਇਹ ਮਿਲਟਰੀ ਦੇ ਜਵਾਨ ਪਹੁੰਚੇ ਆ, ਗੱਡੀਆਂ ਪਹੁੰਚ ਚੁੱਕੀਆਂ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਪੁਖਤਾ ਪ੍ਰਬੰਧ ਕਰਨ ਵਾਸਤੇ, ਜਿਵੇਂ ਵੀ ਹੈ ਸਾਡੀ ਹੈਲਪ ਕਰਨ ਵਾਸਤੇ ਇਹ ਮਿਲਟਰੀ ਦੀਆਂ ਗੱਡੀਆਂ ਭੇਜੀਆਂ ਨੇ। ਸੋ ਤੁਸੀਂ ਚੈਨਲ ਦੇਖ ਰਹੇ ਹੋ ਜੀ ਪੰਜਾਬ ਨਿਊਜ਼ 24 ਟੀਵੀ ਲਾਈਵ ਤੋਂ, ਮੈਂ ਤੁਹਾਡਾ ਆਪਣਾ KabalSinghRathaur, ਮੇਰੇ ਨਾਲ ਜੁੜੇ ਰਹੋ। ਮੈਂ ਤੁਹਾਨੂੰ ਦਿਖਾਣਾ ਜੀ ਇਹ ਗੱਡੀਆਂ ਕਿੰਨੀਆਂ ਜੀ। ਆਹ ਦੇਖੋ ਜੀ, ਬਾਕੀ ਮਿਲਟਰੀ ਦੇ ਜਵਾਨ ਜਿਹੜੇ ਆ ਉਹ ਸਤਲੁਜ ਬੰਨ੍ਹ ਦੇ ਉੱਪਰ ਚਲੇ ਵੀ ਗਏ ਨੇ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ। ਭਾਜੀ, ਆਹ ਮੋਟਰਸਾਈਕਲ ਮੇਰਾ ਲਿਆਓ ਉੱਪਰ ਚੜ੍ਹ ਕੇ, ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ, ਚਾਬੀ ਵਿੱਚ ਹੀ ਆ। ਹਾਂ, ਆ ਜਾਓ, ਆ ਜਾਓ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ, ਮਿਲਟਰੀ ਦੀਆਂ ਜਿਹੜੀਆਂ ਗੱਡੀਆਂ ਇਹ ਸਤਲੁਜ ਦਰਿਆ ਦੇ ਬੰਨ੍ਹ ਦੇ ਉੱਪਰ ਜਿਹੜੀ ਢਾਹ ਲੱਗੀ ਹੋਈ ਹੈ, ਉਹਨੂੰ ਰੋਕਣ ਵਾਸਤੇ ਆਈਆਂ। ਸਰ ਨਮਸਕਾਰ ਜੀ। ਨਮਸਕਾਰ ਸਰ, ਕਿੰਨੀਆਂ ਗਾੜੀਆਂ ਆਈਆਂ ਪਤਾ ਕੁਛ? ਚਲੋ ਇਹ ਮਿਲਟਰੀ ਵਾਲੇ ਵੀਰ ਹੈ, ਕਿਉਂਕਿ ਬਿਜੀ ਬਹੁਤ ਜ਼ਿਆਦਾ ਇਸ ਕਰਕੇ ਸਾਡੇ ਸਵਾਲ ਦਾ ਜਵਾਬ ਨਹੀਂ ਦੇ ਸਕੇ। ਸੋ ਆਹ ਤੁਹਾਨੂੰ ਦਿਖਾਉਂਦੇ ਆ ਜੀ, ਇਹ ਸੰਗਤਾਂ ਦੇ ਵਾਸਤੇ ਬੜੇ ਹੀ ਵਧੀਆ ਸੰਕੇਤ ਹੈ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਕਿ ਜਿਹੜੀ ਖਤਰੇ ਦੀ ਘੜੀ ਸਾਡੇ ਤੇ ਮੰਡਰਾ ਰਹੀ ਹੈ, ਉਸ ਖਤਰੇ ਤੋਂ ਨਿਜਾਤ ਦਿਵਾਉਣ ਵਾਸਤੇ ਮਿਲਟਰੀ ਦੇ ਜਵਾਨ ਪਹੁੰਚੇ ਨੇ। ਸਾਡੇ ਹਿੰਦੁਸਤਾਨ ਦਾ ਇੱਕ ਨਾਅਰਾ ਵੀ ਹੈ, ਜੈ ਜਵਾਨ ਜੈ ਕਿਸਾਨ। ਸੋ ਜਿੱਥੇ ਕਿਸਾਨ ਹੈ ਉੱਥੇ ਕਿਸਾਨਾਂ ਦੇ ਪੁੱਤ ਮਿਲਟਰੀ ਵਿੱਚ ਵੀ ਬੜੇ ਹੈ। ਇਹ ਸਾਡੇ ਪੰਜਾਬ ਦੇ ਹੀ ਇਹਦੇ ਵਿੱਚ ਪੁੱਤਰ ਨੇ, ਸਾਡੇ ਹਿੰਦੁਸਤਾਨ ਦੀ ਫੌਜ ਜਿਹੜੀ ਹੈ, ਮਿਲਟਰੀ ਫੌਜ ਪਹੁੰਚੀ ਹੈ। ਸੋ ਸੰਗਤਾਂ ਨੂੰ ਇਹ ਖਬਰ ਦਿੰਦਿਆਂ ਹੋਏ ਸਾਨੂੰ ਵੀ ਥੋੜ੍ਹਾ ਜਿਹਾ ਮਾਣ ਮਹਿਸੂਸ ਹੋ ਰਿਹਾ, ਥੋੜ੍ਹੀ ਜਿਹੀ ਰਾਹਤ ਮਿਲੀ ਹੈ ਵੀ ਸਾਡੀ ਹੈਲਪ ਵਾਸਤੇ। ਆਹ ਦੇਖੋ, ਇਹਨਾਂ ਨੇ ਕਰੈਨਾਂ ਵੀ ਲਿਆਂਦੀਆਂ ਹੋਈਆਂ ਅਤੇ ਮਿਲਟਰੀ ਦੀਆਂ ਗੱਡੀਆਂ ਦੇ ਕਾਫੀ ਜਵਾਨ ਪਹੁੰਚੇ ਆ। ਹੋ ਸਕਦਾ ਸ਼ਾਮ ਤੱਕ ਹੋਰ ਵੀ ਮਿਲਟਰੀ ਪਿੱਛੇ ਆਉਂਦੀ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਡਰ ਬਣਿਆ ਹੋਇਆ, ਹੜ੍ਹ ਪੀੜਤਾਂ ਤੋਂ ਪ੍ਰਭਾਵਿਤ ਜਿਹੜੇ ਲੋਕੀ ਆ ਡਰੇ ਹੋਏ ਆ, ਸੋ ਉਹਨਾਂ ਨੂੰ ਇਹ ਰਾਹਤ ਭਰੀ ਖਬਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।